ਮਹਾਤਮਾ ਬੁੱਧ ਜੀ ਨੂੰ ਫਰੰਟ ਤੋਂ ਰਿਕਾਰਡ ਕਰਨ ਦਾ ਜਾਂ ਦੇਖਣ ਦਾ ਬੜਾ ਮਨ ਹੈ, ਤਾਂ ਮੈਂ ਸੋਚਿਆ ਹੁਣ ਇੱਧਰ ਨੂੰ ਜਾ ਕੇ ਦੇਖਦਾ। ਆਹ ਦੇਖੋ ਜੀ, ਲਓ ਜੀ, ਤੁਹਾਡੇ ਸਾਹਮਣੇ ਮਹਾਤਮਾ ਬੁੱਧ ਜੀ ਆ ਚੁੱਕੇ ਆ। ਬੜੀ ਵਿਸ਼ਾਲ ਮੂਰਤੀ ਹੈ, ਸਾਰੀ ਮਾਰਬਲ ਦੀ ਬਣੀ ਲੱਗ ਰਹੀ ਹੈ ਦੂਰੋਂ ਤਾਂ। ਪਾਸੇ ਸਾਰਾ ਹੀ ਸਮੁੰਦਰ ਆ, ਵੱਡਾ ਤਕੜਾ ਸਮੁੰਦਰ ਆ, ਸਾਰਾ ਹੀ ਐਂਡ ਟੂ ਐਂਡ ਓਸ਼ਨ he ocean ਆ ਜੀ। ਹੁਣ ਦੇਖੋ ਮੂਰਤੀ ਤੇ ਡਰਾਈਵ ਬਹੁਤ ਸੋਹਣੀ ਹੋਣ ਵਾਲੀ ਆ। ਡਰਾਈਵ ਦੇ ਘੈਂਟ ਘੈਂਟ ਵਿਊ ਤੁਸੀਂ ਇੰਜੋਏ ਕਰੋ। ਆਪਾਂ ਇਹ ਦਿਨਾਂ ਤੋਂ ਮਤਲਬ ਕਹੀਏ ਇਸ ਟ੍ਰਿਪ ਦੇ ਵਿੱਚ ਮੈਂ ਸ਼ੁਰੂ ਦੇ ਵਿੱਚ ਕਾਫੀ ਕੰਟਰੀਆਂ 'ਚ ਰਿਹਾ ਜਿੱਥੇ ਕੋਕੋਨਟ ਹੁੰਦਾ ਸੀ, ਹੁਣ ਇੱਥੇ ਵੀ ਕੋਕੋਨਟ ਦੀ ਭਰਮਾਰ ਆ। ਬਟ ਜਿੰਨਾ ਸਸਤਾ ਕੋਕੋਨਟ ਅਸੀਂ ਬਾਰਬਾਡੋਸ 'ਚ ਵੀ ਸਸਤਾ ਸੀਗਾ, ਇੰਨਾ ਮਹਿੰਗਾ ਨਹੀਂ ਸੀ। ਟ੍ਰਿਨੀਡਾਡ 'ਚ ਵੀ ਸਸਤਾ ਸੀ। ਇੱਥੇ ਸੱਠ ਬਾਟ ਦਾ, ਸੱਠ ਬਾਟ ਤਕਰੀਬਨ ਬਣ ਗਏ ਜੀ ਇੱਕ ਸੌ ਪੰਜਾਹ ਡਾਲਰ, ਇੱਕ ਸੌ ਪੰਜਾਹ ਰੁਪਈਏ, ਢਾਈ ਤਿੰਨ ਡਾਲਰ ਦੇ ਕਰੀਬ ਬਣਦਾ। ਮੈਨੂੰ ਸਮਝ ਨਹੀਂ ਆ ਰਹੀ, ਮੈਂ ਨਾ ਆ ਬੁੱਕ ਕਰ ਰਿਹਾ ਮਹਾਤਮਾ ਬੁੱਧ ਦੇ ਜਿਹੜਾ ਉੱਪਰ ਟੈਂਪਲ ਬਣਿਆ ਹੋਇਆ, ਉਹਨੂੰ ਬੁੱਕ ਕਰ ਰਿਹਾ ਚੁਰਾਨਵੇਂ ਬਾਟ ਦਾ, ਪਰ ਇਹ ਬੁੱਕ ਹੀ ਨਹੀਂ ਹੁੰਦਾ ਪਿਆ, ਪਤਾ ਨਹੀਂ ਕਿਹੜੀ ਗੱਲੋਂ। ਸੋ ਫਸਿਆ ਪਿਆ ਕੰਮ, ਕੀ ਕਰਾਂ ਸਮਝ ਨਹੀਂ ਆਉਂਦੀ ਪਈ। ਕਿਆ ਕरें ਕਿਆ ਕरें। ਅੱਧਾ ਘੰਟਾ ਹੋ ਗਿਆ ਮੈਨੂੰ ਐਂ ਲੈ ਕੇ ਬੈਠੇ ਨੂੰ। ਸੱਤਰ ਰੁਪਈਆਂ ਤੋਂ ਸ਼ੁਰੂ ਹੋਇਆ ਸੀ, ਸੱਤਰਾਂ ਤੋਂ ਲੈ ਕੇ ਹੁਣ ਚੁਰਾਨਵੇਂ ਤੱਕ ਚਲਾ ਗਿਆ, ਪਰ ਹਜੇ ਵੀ ਕੋਈ ਨਹੀਂ ਬੁੱਕ ਕਰਦਾ। ਤਾਂ ਮੈਂ ਤਾਂ ਫਿਰ ਵੀ ਸੌ ਦੇ ਦੇਣਾ, ਚੁਰਾਨਵੇਂ ਦਿਖਾਉਂਦੇ ਆ, ਸੌ ਤਾਂ ਦਊਂਗਾ ਹੀ, ਪਰ ਆ ਨਹੀਂ ਰਿਹਾ ਕੋਈ। ਆਉਂਦਾ ਤਾਂ ਤੁਹਾਨੂੰ ਦੱਸਦਾ। ਓਕੇ, ਜਿਹੜੇ ਇੱਥੋਂ ਦੇ ਲੋਕ ਆ ਨਾ, ਉਹ ਤਾਂ ਨਹੀਂ ਮੇਰਾ ਟੂਰ ਅਸੈਪਟ ਕਰ ਰਹੇ ਸੀ ਜਿਹੜਾ ਆਹ ਟ੍ਰਿਪ ਆ, ਕਿਉਂਕਿ ਜਿਹੜਾ ਮਹਾਤਮਾ ਬੁੱਧ ਜੀ ਦਾ ਉਹ ਟੈਂਪਲ ਹੈ, ਉੱਥੇ ਪਹੁੰਚਣ ਵਾਸਤੇ ਨਾ ਜਿਹੜੇ ਰੋਡ ਕਾਫੀ ਸਲਿੱਪਰੀ ਹੈ, ਤੇ ਰੋਡ ਸਲਿੱਪਰੀ ਹੋਣ ਦੇ ਕਰਕੇ, ਮੀਂਹ ਪੈਣ ਦੇ ਕਰਕੇ ਤੇ ਸਾਰੇ ਸਕੂਟੀਆਂ ਵਾਲੇ ਜਵਾਬ ਦੇ ਰਹੇ ਸੀਗੇ, ਗੱਡੀਆਂ ਚੱਲ ਜਾਣੀਆਂ ਸੀ। ਗੱਡੀ ਮੇਰੀ ਹੋਈ ਛੇ ਸੱਤ ਸੌ ਬਾਟ ਦੀ ਰਹੀ ਸੀ, ਤਕਰੀਬਨ ਇੰਡੀਆ ਦੇ ਪੰਦਰਾਂ ਸੌ ਦੋ ਹਜ਼ਾਰ ਦੀ, ਤੇ ਹੈ ਸਿਰਫ ਇੱਥੋਂ ਛੇ ਕਿਲੋਮੀਟਰ ਦੂਰ ਹੀ ਆ। ਤੇ ਹੁਣ ਇਹ ਬਾਈ ਕਹਿੰਦਾ ਜੇ ਰੋਡ ਸਲਿੱਪਰੀ ਹੋਏ ਤੇ ਮੀਂਹ ਪੈਂਦਾ ਹੋਇਆ ਫਿਰ ਨਹੀਂ ਜਾਵਾਂਗੇ, ਫਿਰ ਆਪਾਂ ਹੋਟਲ ਆ ਜਾਂਗੇ, ਤੇ ਨਹੀਂ ਤਾਂ ਚੱਲਾਂਗੇ। ਸੋ ਆਜੋ ਆਪਾਂ ਹੁਣ ਅਗਲਾ ਸਫ਼ਰ ਸ਼ੁਰੂ ਕਰ ਦਿੱਤਾ। ਜੇ ਮੇਰੀ ਆਹ ਟੈਂਪਲ ਵਾਲੀ ਵੀਡੀਓ ਪੰਦਰਾਂ ਮਿੰਟ ਟੱਪੂਗੀ ਤਾਂ ਮੈਂ ਇੱਕੋ ਆਹ ਵੀਡੀਓ ਪਾਉਂਗਾ, ਦੂਜੀ ਆਹ ਵਾਲੀ ਵੀਡੀਓ ਅੱਡ ਪਾਉਂਗਾ। ਜੇ ਨਾ ਟੱਪੀ ਫਿਰ ਮੈਂ ਇਹਦੇ ਨਾਲ ਹੀ ਸ਼ੁਰੂ ਕਰ ਦੇਣੀ ਆ। ਆਜੋ ਨਾਲ। ਓਕੇ, ਚੀਅਰਸ। ਉਹ ਜਾਣਾ ਜੀ ਆਪਾਂ ਮਾਊਂਟੇਨ ਦੇ ਜਮਾ ਉੱਪਰ ਮਹਾਤਮਾ ਬੁੱਧ ਜੀ ਦੀ ਮੂਰਤੀ ਹੈ ਇੱਥੇ।
ਇੱਥੇ ਸਕੂਟੀਆਂ ਬਹੁਤ ਸੋਹਣੀਆਂ ਸੋਹਣੀਆਂ, ਜਿੰਨੀਆਂ ਸਕੂਟੀਆਂ ਸੋਹਣੀਆਂ ਥਾਈਲੈਂਡ 'ਚ ਮੈਂ ਦੇਖੀਆਂ, ਮੈਂ ਪੂਰੀ ਦੁਨੀਆ 'ਚ ਨਹੀਂ ਦੇਖੀਆਂ। ਬਹੁਤ ਸੋਹਣੀਆਂ ਸੋਹਣੀਆਂ ਸਕੂਟੀਆਂ ਇੱਥੇ। ਉਹ ਆ ਗਈ ਆ ਜੀ ਮੂਰਤੀ ਦੁਬਾਰੇ, ਫੇਰ ਗਾਇਬ ਹੋ ਗਈ ਜੀ। ਹੁਣ ਦੇਖੋ ਮੂਰਤੀ ਤੇ ਡਰਾਈਵ ਬਹੁਤ ਸੋਹਣੀ ਹੋਣ ਵਾਲੀ ਆ। ਡਰਾਈਵ ਦੇ ਘੈਂਟ ਘੈਂਟ ਵਿਊ ਤੁਸੀਂ ਇੰਜੋਏ ਕਰੋ। ਆਪਾਂ ਇੰਸਟਾ ਤਿੰਨ ਸੌ ਸੱਠ ਵਰਤ ਲੈਣਾ ਇਹਦੇ ਵਿੱਚ ਤੇ ਚੈੱਕ ਕਰੋ ਹੁਣ ਇੰਸਟਾ ਤਿੰਨ ਸੌ ਸੱਠ ਦੇ ਵਿਊਜ਼। ਸੋਹਣੇ ਰਾਹ ਜੀ ਇੱਥੋਂ ਪੂਰੇ ਮਾਊਂਟੇਨ ਹਰੇ ਭਰੇ ਆ, ਕਿਉਂਕਿ ਮੀਂਹ ਪੂਰਾ ਪੈਂਦਾ ਜੀ ਆਈਲੈਂਡਾਂ ਦੇ ਵਿੱਚ ਤੇ ਐਨ ਮਜ਼ੇਦਾਰ ਹੈ ਜਗ੍ਹਾ ਪੂਰੀ ਘੈਂਟ। ਤੇ ਉਹ ਦੇਖ ਹਾਥੀ ਖੜੇ। ਉਹ ਅੱਛਾ, ਐਲੀਫੈਂਟ ਵਾਲਾ ਜੁਗਾੜਮੈਂਟ ਆ ਇੱਥੇ। ਹਾਥੀ ਵੇਖੋ ਕਿੰਨੇ। ਹਾਥੀ ਮੇਰੇ ਸਾਥੀ, ਉਹ ਹਾਥੀ ਮੇਰੇ ਸਾਥੀ। ਤੋਂ ਆਪਾਂ ਪਹੁੰਚ ਚੁੱਕੇ ਆ ਜਮਾ ਟੌਪ ਤੇ। ਮਤਲਬ ਕਹਿਣ ਦਾ ਵੀ ਆਪਾਂ ਜਿਹੜਾ ਫੁਕੇਟ ਸ਼ਹਿਰ ਆ ਥੱਲੇ ਦਿਸ ਰਿਹਾ ਤੁਹਾਨੂੰ, ਉਹਦੀ ਜਮਾ ਟੌਪ ਤੇ ਖੜੇ ਆ, ਕਿਉਂਕਿ ਇਹ ਜਿਹੜੀ ਮਹਾਤਮਾ ਬੁੱਧ ਜੀ ਦੀ ਜਿਹੜੀ ਮੂਰਤੀ ਬਣਾਈ ਹੋਈ ਆ, ਇਹ ਬਿਲਕੁਲ ਟੌਪ ਤੇ ਬਣਾਈ ਹੋਈ ਆ। ਤੇ ਜੇ ਹਵਾ ਥੋੜੀ ਬਹੁਤੀ ਛਣਕਦੀ ਆਉਂਦੀ ਹੋਈ ਤਾਂ ਇੱਥੇ, ਆਈ ਮੀਨ ਆਵਾਜ਼ ਛਣਕਦੀ ਆਉਂਦੀ ਹੋਈ ਤਾਂ ਹਵਾ ਬਹੁਤ ਆ। ਤੇ ਜਿਹੜਾ ਟੈਕਸੀ ਵਾਲਾ ਬਾਈ ਮੈਂ ਕੀਤਾ ਵਾ, ਗੱਡੀ ਵਾਲਾ, ਮੋਟਰਸਾਈਕਲ ਵਾਲਾ, ਉਹ ਕਹਿੰਦਾ ਤੂੰ ਦਸ ਮਿੰਟ ਲਾ ਲਾ ਇੱਥੇ, ਕਿਉਂਕਿ ਉਹਨੂੰ ਹੀ ਮੈਂ ਵਾਪਸ ਲੈ ਕੇ ਜਾਣਾ, ਕਿਉਂਕਿ ਮੋਟਰਸਾਈਕਲ ਤੁਹਾਨੂੰ ਦੱਸਿਆ ਜਿਵੇਂ ਰਾਹ 'ਚ ਇੱਥੇ ਬੁੱਕ ਨਹੀਂ ਸੀ ਹੋ ਰਹੇ। ਆਹ ਵਾ ਤੁਹਾਡਾ ਵੀਰ, ਤੁਹਾਡਾ ਭਰਾ ਤੁਹਾਨੂੰ ਦੁਨੀਆ ਦਿਖਾਉਣ ਵਾਸਤੇ ਆਇਆ ਵਿਆ। ਤੇ ਆਹ ਚੈੱਕ ਕਰੋ, ਸਾਰਾ ਸ਼ਹਿਰ ਇੱਥੋਂ ਨਜ਼ਰ ਆ ਰਿਹਾ ਜੀ, ਸਾਰਾ ਸ਼ਹਿਰ, ਤੇ ਨਾਲੇ ਕਾਲੇ ਬੱਦਲ ਵੀ ਨਜ਼ਰ ਆ ਰਹੇ ਆ। ਬੜਾ ਹੀ ਸੋਹਣਾ ਵਿਊ ਆ, ਬਹੁਤ ਸੋਹਣਾ ਵਿਊ ਆ, ਨਜ਼ਾਰਾ ਆ ਗਿਆ ਵੇਖ ਕੇ। ਆਏ ਹਾਏ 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 ਹਾਏ। ਪਾਸੇ ਸਾਰਾ ਹੀ ਸਮੁੰਦਰ ਆ, ਵੱਡਾ ਤਕੜਾ ਸਮੁੰਦਰ ਆ, ਸਾਰਾ ਹੀ ਐਂਡ ਟੂ ਐਂਡ ਓਸ਼ਨ he ocean ਆ। ਆ ਰਹੀ ਹੈ ਜੀ ਮੂਰਤੀ ਤੁਹਾਡੇ ਸਾਹਮਣੇ। ਇਹਦੀ ਕਹਿੰਦੇ ਉਚਾਈ ਆ ਜਿਹੜੀ ਤਕਰੀਬਨ ਇੱਕ ਸੌ ਅੱਸੀ ਫੁੱਟ ਆ।
ਲਓ ਜੀ, ਤੁਹਾਡੇ ਸਾਹਮਣੇ ਹੈ ਜੀ ਮਹਾਤਮਾ ਬੁੱਧ ਜੀ ਦੀ ਇੱਕ ਸੌ ਅਠਤਾਲੀ ਫੁੱਟ ਉੱਚੀ ਤੇ ਚੁਰਾਸੀ ਫੁੱਟ ਚੌੜੀ ਮੂਰਤੀ। ਹੁਣ ਇਹਨਾਂ ਨੇ ਇੱਥੇ ਬੰਦ ਕੀਤਾ ਹੋਇਆ ਮੰਦਿਰ, ਨਹੀਂ ਤਾਂ ਤੁਹਾਨੂੰ ਅੰਦਰ ਜ਼ਰੂਰ ਲੈ ਕੇ ਜਾਣਾ ਸੀ। ਤੇ ਉਹ ਵੀ ਮੰਕੀ ਹੁਣੇ ਫਿਰਦੇ ਆ ਰਿਹਾ। ਤੇ ਹੁਣ ਇਹਨੂੰ ਅੱਗਿਓਂ ਮੈਨੂੰ ਲੱਗਦਾ ਨਹੀਂ ਦੇਖਿਆ ਜਾਊਗਾ। ਹਾਂ, ਮਹਾਤਮਾ ਬੁੱਧ ਜੀ ਨੂੰ ਫਰੰਟ ਤੋਂ ਰਿਕਾਰਡ ਕਰਨ ਦਾ ਜਾਂ ਦੇਖਣ ਦਾ ਬੜਾ ਮਨ ਹੈ, ਤਾਂ ਮੈਂ ਸੋਚਿਆ ਹੁਣ ਇੱਧਰ ਨੂੰ ਜਾ ਕੇ ਦੇਖਦਾ। ਤੇ ਸਕੂਟੀ ਵਾਲੇ ਬਾਈ ਨੂੰ ਕਿਹਾ ਵੀ ਬਾਈ ਥੋੜਾ ਚਿਰ ਖੜ ਜਾ, ਬਾਟ ਭਾਵੇਂ ਪੰਜਾਹ ਮੇਰੇ ਤੋਂ ਵੱਧ ਲੈ ਲਈ, ਪਰ ਮੈਨੂੰ ਅੱਗਿਓਂ ਵੇਖ ਆਉਣ ਦੇ ਜੇ ਦਿਸਦੀ ਹੈ ਮੂਰਤੀ। ਨਹੀਂ ਯਾਰ, ਹੈ ਨਹੀਂ ਕੋਈ ਚਾਂਸ ਦੇਖਣ ਦੇ। ਬਾਕੀ ਤੁਸੀਂ ਇੱਧਰ ਪਹਾੜ ਵੇਖ ਲਓ, ਇਹ ਬੜੇ ਸੋਹਣੇ ਆ, ਹਰੇ ਭਰੇ ਪਹਾੜ ਇੱਥੋਂ ਦੇ ਬੜੇ ਸੋਹਣੇ ਆ। ਉਹ ਦੇ, ਚਲੋ ਸ਼ੁਕਰ ਹੈ ਥੋੜਾ ਜਿਹਾ ਫੇਸ ਦਿਖਿਆ। ਆਹ ਦੇਖੋ ਜੀ, ਲਓ ਜੀ, ਤੁਹਾਡੇ ਸਾਹਮਣੇ ਮਹਾਤਮਾ ਬੁੱਧ ਜੀ ਆ ਚੁੱਕੇ ਆ। ਬੜੀ ਵਿਸ਼ਾਲ ਮੂਰਤੀ ਹੈ, ਸਾਰੀ ਮਾਰਬਲ ਦੀ ਬਣੀ ਲੱਗ ਰਹੀ ਹੈ ਦੂਰੋਂ ਤਾਂ। ਜਿੰਨੇ ਵੀ ਦਰਸ਼ਨ ਹੋਏ ਆ, ਆਪਾਂ ਉਹਨਾਂ ਨਾਲ ਹੀ ਖੁਸ਼ ਆ। ਅਗਲੀ ਵਾਰੀ ਆਵਾਂਗੇ, ਘਰਦਿਆਂ ਨਾਲ ਆਵਾਂਗੇ, ਫੈਮਿਲੀ ਨਾਲ ਆਵਾਂਗੇ ਤਾਂ ਚੰਗੀ ਤਰ੍ਹਾਂ ਦਰਸ਼ਨ ਕਰਕੇ ਜਾਵਾਂਗੇ ਜੀ। ਉਦੋਂ ਨੂੰ ਮੰਦਿਰ ਦੀ ਜਿਹੜੀ ਕੰਸਟਰਕਸ਼ਨ ਚੱਲ ਰਹੀ ਆ ਉਹ ਕੰਪਲੀਟ ਹੋ ਜੂਗੀ। ਤੇ ਹੁਣ ਆਪਾਂ ਚੱਲਦੇ ਆਂ ਵਾਪਸ, ਬਾਈ ਰੈਡੀ ਆ, ਤੇ ਹੋਟਲ ਚੱਲਦੇ ਆਂ, ਉੱਥੇ ਜਾ ਕੇ ਨਹਾਉਣੇ ਧੋਨੇ ਆ ਤੇ ਸ਼ਾਮ ਨੂੰ ਜਾਣਾ ਮਾਰਕੀਟ, ਤੇ ਮਾਰਕੀਟ ਚੱਲਦੇ ਆਂ। ਇਸ ਤੋਂ ਬਾਅਦ ਨਹਾ ਧੋ ਕੇ ਮਾਰਕੀਟ ਚੱਲਾਂਗੇ, ਠੀਕ ਆ? ਸੋ ਬਣੇ ਰਹੋ। ਬਹੁਤ ਹੀ ਯਾਰ ਆ ਬਹੁਤ ਜ਼ਿਆਦਾ ਸੀਨਿਕ ਰੋਡ ਆ, ਬੜਾ ਹੀ ਸੋਹਣਾ, ਜ਼ਿਆਦੇ ਬੜਾ ਹੀ ਜ਼ਿਆਦੇ ਸੋਹਣਾ। ਦੇਖੋ ਕਿੱਡੀ ਖੂਬਸੂਰਤ ਆ ਯਾਰ ਜਗ੍ਹਾ ਇਹ। This is Phuket? Phuket?
ภูเก็ต ไม่ใช่ ไอ้การุณ การุณการุณโน่ภูเก็ตฝั่งโน้น
Okay. Yeah. Okay, okay. No, Kalong. ਇੱਧਰ ਕਾਲੋਂਗ ਆ ਜੀ, ਕਾਲੋਂਗ ਨਾਂ ਦਾ ਵੀ ਸ਼ਹਿਰ ਇੱਥੇ ਬੜਾ ਸੋਹਣਾ ਵਾ। ਐਂਡ ਫੁਕੇਟ ਉਹ ਕਹਿੰਦਾ ਪਰਲੇ ਪਾਸੇ ਜਿਹੜਾ ਉਧਰ ਦੇਖਿਆ ਸੀਗਾ, ਇਹ ਕਾਲੋਂਗ ਆ। Kalong is nice, beautiful. ਰਾਹ 'ਚ ਦੇਖੇ ਸੀ ਆਪਾਂ ਹਾਥੀ ਜੀ, ਤੇ ਉਹਨਾਂ ਹਾਥੀ ਦੇਖੋ ਕੋਲੋਂ, ਹਾਥੀ ਦਾ ਬੱਚਾ ਬਨਾਨਾ ਖਾ ਰਿਹਾ। ਬਨਾਨਾ ਬਨਾਨਾ ਮਾਮਾ ਤੇਰੇ ਉੱਥੇ ਹੀ ਰਹਿ ਗਿਆ। ਹਾਂ, ਉਹ ਵੇ ਚੱਕ ਲਿਆ। ਇਹ ਨਹੀਂ ਚੱਕਿਆ ਨਹੀਂ ਗਿਆ।
ਆ ਗਿਆ ਓਏ, ਉਹ ਤਾਂ ਫੜਦਾ ਹੋਰ ਹਾਥੀ ਓਏ। ਪਾਰੀ ਕਰਦਾ ਬਈ ਹਾਥੀ। ਹਾਥੀ ਦੀ ਮੌਜ ਲੱਗੀ ਆ। ਉਹ ਕਹਿੰਦੇ ਵੀ ਸੌ ਬਾਟ ਦੋ ਤੇ ਹਾਥੀ ਨਾਲ ਫੋਟੋ ਖਿਚਾ ਲਓ। ਆਪਾਂ ਫੋਟੋ ਖਿਚਾ ਲਈ ਆ ਹਾਥੀ ਨਾਲ, ਸੌ ਬਾਟ ਵੀ ਬਚਾ ਲਏ ਆ। Let's go bro, let's go, let's go. Thank you very much. Ah, let's go, let's go.